ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢੇਲਵਾਂ, ਇਹ ਪਿੰਡ ਨਥਾਣੇ ਦੇ ਬਿਲਕੁਲ ਨੇੜੇ ਰਹਿ ਜਾਂਦਾ ਹੈ, ਇਹਨੂੰ ਜ਼ਿਲ੍ਹਾ ਬਠਿੰਡਾ ਪੈਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਸ਼ੌਂਕੀਆ ਪਸ਼ੂ ਪਾਲਣ ਦਾ ਕੰਮ ਕਰਦਾ ਤੇ ਬਹੁਤ ਸੋਹਣੀਆਂ ਸੋਹਣੀਆਂ ਚੰਗੀ ਕੀਮਤ ਤੇ ਮੱਝਾਂ ਜਾਂ ਗਾਵਾਂ ਬਾਈ ਨੇ ਖਰੀਦੀਆਂ ਪਿਛਲੇ ਟਾਈਮ ਦੇ ਵਿੱਚ। ਇੰਨੇ ਕੁ ਨਗ ਘਰੇ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ। ਮੱਝਾਂ ਬਾਰੇ ਜੇ ਥੋੜੀ ਇਨਫੋਰਮੇਸ਼ਨ ਸ਼ੁਰੂਆਤ ਦੇ ਵਿੱਚ ਹੀ ਦੇਵਾਂ ਦੋਸਤੋ, ਤਾਂ ਸਾਹਮਣੇ ਇੱਕ ਝੋਟੀ ਜਾਂ ਮੱਝ ਤੁਸੀਂ ਦੇਖੋ ਜਿਹੜੀ ਜਗਰਾਵਾਂ ਮੇਲੇ ਦੇ ਵਿੱਚ ਦੂਜੀ ਪੋਜੀਸ਼ਨ ਉੱਤੇ ਰਹੀ ਸੀ ਨੀਲੀ ਰਾਵੀ ਨਸਲ ਦੇ ਵਿੱਚੋਂ, ਮਿਲਕਿੰਗ ਦੇ ਵਿੱਚੋਂ।
ਦੋ ਹਜ਼ਾਰ ਚੌਵੀ।
ਦੋ ਹਜ਼ਾਰ ਚੌਵੀ ਸਨ ਦੇ ਵਿੱਚ ਜਿਹੜਾ ਪੀ ਡੀ ਐਫ ਏ ਮੇਲਾ ਹੋਇਆ ਸੀ, ਉੱਥੇ ਦੂਜੀ ਪੋਜੀਸ਼ਨ ਸੀ ਇਹਦੀ। ਇਹਦੇ ਨਾਲ ਜਿਹੜਾ ਇੱਕ ਮੇਲ ਕਾਫ, ਇੱਕ ਕੱਟਾ ਖੜਾ, ਇਹ ਇਸ ਮੱਝ ਦਾ ਬੱਚਾ ਹੈ ਤੇ ਇਹ ਮੱਝ ਵੀ ਆਪਣੇ ਚੈਨਲ ਉੱਤੇ ਦੂਜੀ ਤੀਜੀ ਵਾਰ ਆ ਰਹੀ ਹੈ, ਕਿਉਂਕਿ ਬਾਈ ਨੇ ਚੰਗੀ ਕੀਮਤ ਤੇ ਤੋਕੜ ਗੱਭਣ ਖਰੀਦੀ ਸੀ। ਪਿਛਲੇ ਸੂਏ ਜਦੋਂ ਤਿਆਰੀ 'ਚ ਸੀ ਉਦੋਂ ਤੁਹਾਨੂੰ ਵੀਡੀਓ ਦਿਖਾਈ ਸੀ, ਕਿਉਂਕਿ ਇਹਨੇ ਸ਼ੌਂਕੀਆ ਚੰਗੀ ਪੇਮੈਂਟ ਇਸ ਮੱਝ ਤੇ ਇਨਵੈਸਟ ਕੀਤੀ ਸੀ। ਅੱਜ ਦੋ ਨਗ ਤੁਹਾਨੂੰ ਵਿਕਰੀ ਵਾਲੇ ਦਿਖਾ ਦਿੰਦੇ, ਇੱਕ ਤੇ ਮੱਝ ਜੇ ਚੰਗੀ ਕੀਮਤ ਵਟਾਉਂਦੀ ਹੈ ਤਾਂ ਬਾਈ ਸੇਲ ਕਰ ਦੂਗਾ, ਤੇ ਇਹ ਤੋਂ ਇਲਾਵਾ ਇਸੇ ਮੱਝ ਦਾ ਬੱਚਾ ਜਿਹੜਾ ਪਿਛਲੇ ਸੂਏ 'ਚ ਜਦੋਂ ਆਪਾਂ ਵੀਡੀਓ ਬਣਾਈ ਉਸ ਵਾਰ ਦਾ ਇਹ ਕੱਟਾ ਹੈ, ਇਹ ਵੀ ਬਾਈ ਕਹਿੰਦਾ ਵੀ ਦੇ ਦਿਆਂਗੇ ਜੇ ਕੋਈ ਵੀਰ ਰਕਮ ਚੰਗੀ ਭਰਦਾ ਤਾਂ। ਆਓ ਮੱਝ ਦੀ ਡਿਟੇਲ ਪੁੱਛੀਏ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਸੂਣ ਦੇ ਨੇੜ ਹੈ, ਚੰਗੀ ਲੱਗੂਗੀ ਤਾਂ ਆ ਕੇ ਦੇਖਿਓ, ਚੰਗੀ ਰਕਮ ਲੱਗਣੀ ਹੈ ਤਾਂ ਉਨੀ ਤਸੱਲੀ ਵੀ ਵੱਧ ਕਰਨ ਦਾ ਹੱਕ ਹੁੰਦਾ, ਜ਼ਰੂਰ ਕਰ ਲਿਓ। ਬਾਈ ਤੋਂ ਜਾਣਕਾਰੀ ਪਹਿਲਾਂ ਲੈਂਦੇ ਆਪਾਂ ਇਹਦੇ ਸੰਬੰਧੀ। ਵੀਰ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ ਗੁਰਵਿੰਦਰ ਸਿੰਘ।
ਗੁਰਵਿੰਦਰ ਬਾਈ, ਆਪਾਂ ਅੱਜ ਇਹ ਮੱਝ ਦਿਖਾ ਰਹੇ ਹਾਂ, ਇਹ ਤੋਂ ਪਹਿਲਾਂ ਥੋੜੀ ਜਾਣਕਾਰੀ ਲੈਣੀ ਹੈ। ਜਿਹੜੀ ਝੋਟੀ ਮੈਂ ਨੀਲੀ ਰਾਵੀ ਦੀ ਦਿਖਾਈ ਹੈ, ਉਹ ਜੱਸੀ ਬਾਈ ਤੋਂ ਖਰੀਦੀ, ਡਰੋਲੀ ਵਾਲੇ ਤੋਂ?
ਹਾਂਜੀ। ਹਾਂਜੀ ਬਾਈ, ਜੱਸੀ ਬਾਈ ਤੋਂ ਲਈ।
ਅੱਛਾ, ਉਹ ਕਿਹੜੇ ਮੇਲੇ 'ਚ? ਦੋ ਹਜ਼ਾਰ ਚੌਵੀ 'ਚ?
ਉਹ ਦੋ ਹਜ਼ਾਰ ਚੌਵੀ ਦੇ ਵਿੱਚ ਸੀਗਾ ਬਾਈ, ਉਹਦੇ 'ਚ ਦੂਜੇ ਪੋਜੀਸ਼ਨ 'ਤੇ ਆਈ ਸੀਗੀ ਉਹ।
ਠੀਕ ਹੈ। ਹੁਣ ਕਿੰਨਾ ਚਿਰ ਇਸ ਟਾਈਮ ਸੂ ਗੱਭਣ ਹੈ, ਕਿੰਨੇ ਚਿਰ ਦੀ ਉਹ?
ਇਸ ਟਾਈਮ ਵੀਰੇ ਨੂੰ ਪੰਜ ਮਹੀਨੇ ਚੱਲ ਰਿਹਾ, ਦਸ ਮਹੀਨੇ 'ਚ ਉਹਨੇ ਸੂ ਪੈਣਾ ਗਾ, ਮੇਲਿਆਂ 'ਚ ਫੇਰ ਆ ਜਾਣੀ ਹੈ।
ਠੀਕ ਹੈ, ਥੋੜਾ ਇਹ ਲੇਟ ਗੱਭਣ ਹੋਈ ਹੈ ਨਾ?
ਹਾਂ ਬਾਈ, ਲੇਟ ਕਰਕੇ ਰਹਿ ਗਈ ਥੋੜ੍ਹਾ ਜਿਹਾ।
ਠੀਕ ਹੈ,
ਮੈਂ ਬਾਹਰ ਚਲਾ ਗਿਆ ਨਾ ਉਦੋਂ ਇਹ ਗੱਭਣ ਨਹੀਂ ਸੀ, ਹੁਣ ਬਾਹਰੋਂ ਆ ਕੇ ਦੁਬਾਰਾ ਗੱਭਣ ਕਰਵਾਈ।
ਠੀਕ ਹੈ। ਚੰਗੀਆਂ ਮੱਝਾਂ ਦਾ ਫਿਰ ਸ਼ੌਂਕ ਬਾਈ ਰੱਖਦਾ, ਚੰਗੀ ਕੀਮਤ ਤੇ ਹੀ ਖਰੀਦਦਾ ਹੈ ਨਾ?
ਹਾਂਜੀ ਬਾਈ। ਹਾਂਜੀ ਹਾਂਜੀ
ਅੱਛਾ, ਜਿਹੜੀ ਹੁਣ ਮੱਝ ਆਪਾਂ ਦਿਖਾ ਰਹੇ ਹਾਂ, ਪਿਛਲੇ ਸਾਲ ਵੀ ਆਪਾਂ ਵੀਡੀਓ ਬਣਾਈ ਸੀਗੀ ਇਹਦੀ, ਇਸ ਵਾਰ ਇਹ ਕਿੰਨਵਾਂ ਸੂਆ ਸੂਣ ਲੱਗੀ?
ਹਾਂਜੀ ਬਾਈ। ਇਸ ਵਾਰ ਵੀਰੇ ਇਹ ਚੌਥਾ ਸੂਆ ਸੂ ਰਹੀ ਆ, ਤੀਜੇ ਸੂਏ ਵਾਸਤੇ ਆਪਾਂ ਲਈ ਸੀ ਇਹ।
ਠੀਕ ਹੈ, ਠੀਕ ਹੈ। ਉਦੋਂ ਤਾਂ ਤੋਕੜ ਗੱਭਣ ਖਰੀਦੀ ਸੀ ਆਪਾਂ ਹਨਾ?
ਉਦੋਂ ਤੋਕੜ ਗੱਭਣ ਲਈ ਸੀ। ਹਾਂ ਵੀਰੇ।
ਆਪਣੇ ਕੋਲ ਇਹਨੇ ਫਿਰ ਦੁੱਧ ਕਿੰਨਾ ਕੀਤਾ ਪਿਛਲੇ ਸੂਏ 'ਚ?
ਆਪਣੇ ਕੋਲੇ ਵੀਰੇ ਤੇਈ, ਸਾਢੇ ਤੇਈ, ਚੌਵੀ ਕਿੱਲੋ ਦੇ ਆਸੇ ਪਾਸੇ ਚੱਲੀ ਰਹੀ ਹੈ ਇਹ।
ਚਵਾਈ ਨਹੀਂ ਕਰਵਾਈ ਆਪਾਂ ਕਿਤੇ ਵੀ?
ਚਵਾਈ ਨਹੀਂ ਇੱਕ ਵਾਰੀ ਆਪਣਾ ਸਬੱਬ ਨਹੀਂ ਬਣਿਆ। ਹਾਂ, ਆਪਣੀ ਗੱਲ ਚੱਲੀ ਸੀ ਚਵਾਈ ਦੀ, ਪਰ ਬਸ ਉਦੋਂ ਟਾਈਮ ਹੀ ਨਹੀਂ ਲੱਗਾ।
ਹਾਂ, ਠੀਕ ਹੈ।
ਹਾਂਜੀ।
ਅੱਛਾ, ਬਾਹਰ ਕਿਹੜੀ ਕੰਟਰੀ ਚਲਾ ਗਿਆ ਸੀ ਤੂੰ?
ਮੈਂ ਆਸਟ੍ਰੇਲੀਆ ਚਲਾ ਗਿਆ ਸੀ ਬਈ।
ਆਸਟ੍ਰੇਲੀਆ ਚਲਾ ਗਿਆ ਸੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹੁਣ ਇਹ ਮੱਝ ਦਾ ਕਿੰਨਾ ਟਾਈਮ ਰਹਿੰਦਾ ਸੂਣ 'ਚ?
ਹੁਣ ਬਈ ਬਸ ਇਹਦੇ ਦਿਨ ਦੋ ਤਿੰਨ ਦਿਨ ਹੀ ਲਊਗੀ ਬਸ, ਇਸ ਤੋਂ ਜ਼ਿਆਦਾ ਨਹੀਂ ਲੈਂਦੀ।
ਅੱਛਾ, ਪਿਛਲੀ ਵਾਰ ਇਹਨੇ ਮੇਲ ਕਾਫ ਦਿੱਤਾ ਸੀ ਕੱਟਾ, ਉਹ ਆਪਾਂ ਵੀਡੀਓ 'ਚ ਦਿਖਾ ਵੀ ਦੇਣਾ। ਉਹ ਕਿਹੜੇ ਬੁੱਲ ਦਾ ਬੱਚਾ ਹੈ?
ਹਾਂਜੀ ਹਾਂਜੀ। ਉਹ ਵੀਰੇ ਲక్ష్ਮੀ ਡੇਅਰੀ ਫਾਰਮ ਦੇ ਕੋਹੀਨੂਰ ਦਾ ਬੱਚਾ।
ਕੋਹੀਨੂਰ ਦਾ, ਠੀਕ ਹੈ।
ਹਾਂਜੀ ਹਾਂਜੀ।
ਇਹ ਹੁਣ ਮੱਝ ਕਿਹੜੇ ਬੁੱਲ ਤੋਂ ਗੱਭਣ ਹੈ?
ਹੁਣ ਵੀਰੇ ਇਹ ਐਚ ਐਲ ਡੀ ਬੀ ਦੇ ਅਠਾਸੀ ਚੌਂਹਠ ਤੋਂ ਗੱਭਣ।
ਅਠਾਸੀ ਚੌਂਹਠ ਦਾ ਸੀਮਨ ਲੱਗਾ।
ਹਾਂਜੀ ਹਾਂਜੀ।
ਦੋਨੇ ਨਗ ਹੀ ਵੇਚ ਦੇਣੇ, ਕੱਟਾ ਵੀ ਵੇਚ ਦੇਣਾ।
ਹਾਂ, ਜੇ ਕੋਈ ਚੰਗਾ ਕੋਈ ਬੰਦਾ ਪੈਸੇ ਭਰੂਗਾ ਫੇਰ ਵੇਚ ਦਾਂਗੇ, ਨਹੀਂ ਤਾਂ ਖੜੇ ਆ ਬਈ, ਕੋਈ ਚੱਕਰ।
ਅੱਛਾ, ਇਹ ਮੱਝ ਇਹਦੀ ਕੀਮਤ ਆਪਾਂ ਹੁਣ ਦੱਸਾਂਗੇ ਜਾਂ ਫੋਨ ਤੇ ਰਹੇ?
ਫੋਨ 'ਤੇ ਕਰਾਂਗੇ ਬਾਈ, ਦੋਨਾਂ ਦੀ ਕੀਮਤ ਆਪਾਂ ਫੋਨ 'ਤੇ ਕਰਾਂਗੇ।
ਦੋਨਾਂ ਦੀ ਫੋਨ ਤੇ ਰਹੂਗੀ।
ਹਾਂਜੀ
ਅੱਛਾ, ਮੱਝ ਜਿਵੇਂ ਤੇਈ ਕਿੱਲੋ ਤੋਂ ਬਾਹਰ ਆਪਾਂ ਦੁੱਧ ਪਿਛਲੇ ਸੂਏ ਚੋਇਆ ਹੈ, ਰਕਮ ਚੰਗੀ ਲੱਗਣੀ ਹੈ ਜੇ ਕੋਈ ਭਰਾ ਇਸ ਤਰ੍ਹਾਂ ਡੀਲ ਕਰਦਾ ਤੁਹਾਡੇ ਨਾਲ।
ਹਾਂਜੀ।
ਵੈਸੇ ਉਹ ਤੁਹਾਡੀ ਦੋ ਤਰ੍ਹਾਂ ਦੀ ਆਪਸ ਵਿੱਚ ਗੱਲਬਾਤ ਹੋਊਗੀ, ਦੁੱਧ ਚਵਾ ਕੇ ਜਾਂ ਦੁੱਧ ਤਿਆਰ ਦੀ, ਉਹ ਵੀ ਕਰ ਲਾਂਗੇ ਗੱਲਬਾਤ।
ਹਾਂ ਬਾਈ, ਜਿਵੇਂ ਚੰਗਾ ਲੱਗੂਗਾ ਬੰਦਾ ਸਾਈ ਪਾ ਦੇ, ਆਪਾਂ ਦੁੱਧ ਤਿਆਰ ਵੀ ਕਰਾ ਦਾਂਗੇ।
ਠੀਕ ਠੀਕ ਹੈ, ਤੋਰ ਦਈਏ ਇਹਨੂੰ ਆਪਾਂ।
ਹਾਂਜੀ।
ਦੱਸੋ, ਚੌਥਾ ਸੂਆ ਮੱਝ ਨੇ ਸੂਣਾ ਹੈ। ਕਰਮਾਂ ਵਾਲੀ ਕਮਾਲਾਂ ਕਰ ਦਿੰਦੀ ਹੈ, ਥਣ ਹਵਾਨੇ ਵਾਲੇ ਪੱਖ ਤੋਂ ਹਵਾਨਾ ਇੱਦਾਂ ਦਾ ਤਿਆਰ ਕਰਦੀ ਹੈ, ਲੰਬਾਈ ਫੁੱਲ, ਉੱਚੀ ਫੁੱਲ, ਪੁੜਿਆਂ ਦੀ ਚੌੜਾਈ ਸੋਹਣੀ, ਸਿੰਗ ਕੁੰਡੇ ਹੈ। ਸੂਆ ਐਤਕੀ ਚੌਥਾ ਸੂਣਾ ਹੈ। ਸੀਲ ਸ਼ਰੀਫ ਐਬ ਜੀ ਹੈ ਵੀ ਭਾਵੇਂ ਜਵਾਕ ਖੋਲੀ ਫਿਰਨ, ਮੇਰੇ ਖਿਆਲ 'ਚ ਜਿੱਧਰ ਨੂੰ ਲੈ ਕੇ ਤੁਰ ਪੋਗੇ ਉੱਧਰ ਹੀ ਤੁਰ ਪਊਗੀ। ਹਵਾਨਾ ਹਜੇ ਦੇਖੋ ਤੁਸੀਂ, ਇਹ ਪੰਜ ਚਾਰ ਦਿਨ ਇਹਨੇ ਲੈਣੇ ਆ। ਅਸੀਂ ਨਿੱਤ ਇਹ ਸੋਚਦੇ ਸੀ ਵੀ ਇਹਦੀ ਵੀਡੀਓ ਕਿੱਦਾਂ ਬਣਾਈਏ, ਕਿਉਂਕਿ ਗੱਭਣ ਪਸ਼ੂ ਦਿਖਾਇਆ ਥੋੜ੍ਹਾ ਜਿਹਾ ਇਹ ਫਾਇਦਾ ਹੋ ਜਾਂਦਾ ਵੀ ਭਰਿਆ ਹੁੰਦਾ ਪਸ਼ੂ, ਜਦੋਂ ਕਿਹਨਾਂ ਸੂ ਪੈਂਦਾ ਫਿਰ ਪੰਜ ਸੱਤ ਦਿਨ ਲੈ ਜਾਂਦਾ ਕਈ ਵਾਰ। ਡਰ ਕੋਈ ਨਹੀਂ ਹੁੰਦਾ ਸੂਏ ਪਸ਼ੂ ਦਾ ਵੀ, ਪਰ ਇਦਾਂ ਦੀ ਮੱਝ ਹੋਰ ਤੋਰ ਦਈਏ ਬਈ ਅੱਗੇ ਨੂੰ।
ਹਾਂ, ਲੰਮਾ ਤੋਰ।
ਥੋੜ੍ਹੀ ਇਦਾਂ ਦੀ ਮੱਝ ਜਿਹੜੀ ਉਹ ਗੱਭਣ ਕੇਰਾਂ ਜਿਵੇਂ ਹੁਣ ਤੁਹਾਨੂੰ ਦਿਖਾਤੀ, ਇਹ ਤੋਂ ਬਾਅਦ ਚ ਕਰਮ ਵਾਲੀ ਦੀ ਡੀਲ ਤੁਹਾਡੇ ਨਾਲ ਜਿਹੜੇ ਭਰਾ ਨਾਲ ਹੁੰਦੀ, ਉਹ ਜਿਵੇਂ ਮਰਜ਼ੀ ਤੁਸੀਂ ਆਪਸ ਵਿੱਚ ਗੱਲਬਾਤ ਕਰ ਲਿਓ। ਦਿਨ ਪੰਜ ਚਾਰ ਹਜੇ ਲੈ ਸਕਦੀ ਹੈ। ਹਵਾਨਾ ਅੱਜ ਵੀ ਫੁੱਲ ਆ, ਪਰ ਹਜੇ ਦਿਨ ਇਹਦੇ ਰਹਿੰਦੇ ਆ, ਹਜੇ ਉੱਤੋਂ ਤੁਹਾਨੂੰ ਢਿੱਲ ਥੋੜ੍ਹੀ ਦਿਸਦੀ ਹੋਣੀ ਹੈ, ਪਰ ਇਹ ਬਹੁਤ ਮੱਝ ਤਿਆਰ ਹੁੰਦੀ ਆਏ ਸਾਲ। ਇਹਦੀ ਵੀਡੀਓ ਜਿਵੇਂ ਪਿਛਲੇ ਸਾਲ ਵਾਲੀ ਵੀ ਦੇਖੀ, ਉਦੋਂ ਪਹਿਲਾਂ ਜੋ ਜੱਸੀ ਬਾਈ ਕੋਲ ਦੂਜਾ ਸੂਆ ਸੂਈ ਸੀ, ਉਦੋਂ ਵੀ ਇਹ ਮੱਝ ਦੇਖੀ ਸੀ ਵੀ ਹੱਦੋਂ ਵੱਧ ਥੱਲੋਂ ਭਰਦੀ ਹੈ ਹਵਾਨੇ ਨੂੰ। ਸੋ ਢਾਂਚਾ ਤੁਸੀਂ ਦੇਖ ਲਓ, ਕੁਦਰਤੀ ਹੈ ਵੀ ਇਹ ਮੱਝ ਦੀ ਚੁਆਈ ਹਜੇ ਨਹੀਂ ਦਿਖਾ ਸਕੇ ਪਿਛਲੇ ਸਾਲ ਵੀ, ਜਾਂ ਬਾਈ ਜੱਸੀ ਕੋਲ ਵੀ ਨਹੀਂ ਦਿਖਾਈ ਗਈ ਉਦੋਂ ਚੁਆਈ ਇਹਦੀ, ਪਰ ਦੁੱਧ ਵੀਰ ਦੱਸਦਾ ਵੀ ਇਹ ਚੰਗਾ ਦਿੰਦੀ ਹੈ।
ਮੋੜਨੀ।
ਸੋ ਬਾਕੀ ਤੁਸੀਂ ਆਪਦੀ ਸਮਝ ਵਰਤ ਲਿਓ ਜਿਹਨੂੰ ਪਸੰਦ ਆਉਂਦੀ ਹੈ। ਇੱਕ ਵੱਡੇ ਥਣ ਹਵਾਨੇ ਦੀ ਵੱਡੀ ਮੱਝ ਤੁਹਾਨੂੰ ਦਿਖਾ ਰਿਹਾ। ਨੰਬਰ ਸਕਰੀਨ ਉੱਤੇ ਚੱਲਦਾ ਬਾਈ ਦਾ, ਦੱਸੋ ਜਿਹੜੇ ਤੇ ਤੁਸੀਂ ਕਾਲ ਕਰਨੀ ਹੈ। ਢੇਲਵਾਂ ਪਿੰਡ ਨਥਾਣੇ ਦੇ ਬਿਲਕੁਲ ਨਾਲ ਹੈ। ਪਿਛਲੇ ਸੂਏ ਜਦੋਂ ਇਹ ਸੂਈ ਸੀ ਉਦੋਂ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ ਸੀ। ਇਸ ਵਾਰ ਆਸ ਤਾਂ ਹੈ ਵੀ ਇਹ ਕੱਟੀ ਦੇਵੇ ਕਰਮ ਵਾਲੀ, ਕਿਉਂਕਿ ਦੂਜੇ ਸੂਏ ਕੱਟੀ ਸੀ, ਤੀਜੇ ਸੂਏ ਨੇ ਕੱਟਾ ਦਿੱਤਾ, ਚੌਥਾ ਸੂਆ ਫੇਰ ਉਸ ਹਿਸਾਬ ਤੇ ਦੇਖੀਏ ਤਾਂ ਕੱਟੀ ਬਣਦੀ ਹੈ। ਬਾਕੀ ਇਹ ਪ੍ਰਮਾਤਮਾ ਨੂੰ ਪਤਾ ਹੁੰਦਾ ਬੱਚਾ ਕੀ ਜਨਮ ਲੈਂਦਾ, ਧਰਤੀ ਦੇ ਉੱਤੇ ਕਿਹੜਾ ਜੀ ਆਉਂਦਾ। ਥਣ ਦਾ ਜੇ ਗੱਲ ਕਰੀਏ ਤਾਂ ਸਾਈਜ਼ ਬੜਾ ਚੰਗਾ ਦੱਸੋ, ਹਵਾਨਾ ਪਛਾਣ ਨੂੰ ਵੀ ਚੰਗਾ। ਲੈ ਚੱਲ ਗੁਰਵਿੰਦਰ ਭਾਈ ਅੰਦਰ। ਵੈਸੇ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਸੀਲ ਸ਼ਰੀਫ ਇੰਨੀ ਕਿ ਜਿੱਥੇ ਮਰਜ਼ੀ ਠੱਲ ਲਓ ਉੱਥੇ ਹੀ ਖੜ ਜਾਣਾ। ਇਹ ਚੰਗੀਆਂ ਮੱਝਾਂ ਦੀ ਨਿਸ਼ਾਨੀ ਹੈ।
ਹਜੇ ਹਵਾਨੇ 'ਚ ਥੋੜ੍ਹੀ ਤੁਹਾਨੂੰ ਸਪੇਸ ਦਿਸਦੀ ਹੋਣੀ ਹੈ, ਢਿੱਲਾਪਣ ਦਿਸਦਾ ਹੋਣਾ, ਇਹ ਹਵਾਨਾ ਹਜੇ ਇਹਨੇ ਭਰਨਾ ਹੈ। ਕੱਲਾ ਪਿਛਾਂਹ ਨੂੰ ਹਵਾਨਾ ਨਹੀਂ, ਜਿੰਨਾ ਪਿੱਛੇ ਨੂੰ ਆ ਓਨਾ ਅੱਗੇ ਨੂੰ ਵੀ ਹਵਾਨਾ ਇਹਦਾ ਹੈਗਾ। ਤੋ ਹੁਣ ਤੁਸੀਂ ਫੇਰ ਦੇਖੋ ਇਹਦਾ ਹਵਾਨਾ, ਫੁੱਲ ਹਾਈਟ ਦੀ ਇਹ ਮੱਝ। ਸੋ ਹੁਣ ਇਹਦਾ ਹਵਾਨਾ ਅੱਗੋਂ ਵੀ ਤੁਸੀਂ ਦੇਖੋ, ਉੱਤੋਂ ਪੁੜਿਆਂ ਦੀ ਬਣਤਰ ਤੁਸੀਂ ਹੁਣ ਇੱਥੋਂ ਕਲੀਅਰ ਦੇਖ ਸਕਦੇ ਹੋ। ਮਿਲਕ ਵੇਨ ਇਹਦੇ ਗਾਵਾਂ ਵਾਂਗ ਆਉਂਦੀ ਹੈ ਦੱਸੋ, ਮਿਲਕ ਵੇਨ ਇਹਦੇ ਦੋਨਾਂ ਸਾਈਡ ਤੇ ਹੀ ਹੈ ਦੱਸੋ, ਪਰਲੇ ਪਾਸੇ ਵੀ ਐਵੇਂ ਹੀ ਹੈ।
ਇਹਦੇ ਹੈ ਕੱਟਣਾ ਪਊ ਨਾ।
ਮੈਂ ਦਿਖਾਉਣ ਦੀ ਕੋਸ਼ਿਸ਼ ਵੀ ਕਰੂੰਗਾ ਕਿ ਨਾ ਤੁਸੀਂ ਇਹਨੂੰ ਇਸ ਤਰੀਕੇ ਨਾਲ ਜੱਜਮੈਂਟ ਇਹਦੀ ਕਰੋ। ਗੁਰਵਿੰਦਰ ਬਾਈ ਮਾੜੀ ਪੂਛ ਫੜੀ ਇਹਦੀ, ਹਵਾਨੇ ਦਾ ਰੁੱਖ ਦੇਖਿਓ ਦੱਸੋ ਕਿੱਥੋਂ ਸਟਾਰਟ ਹੁੰਦਾ।
ਹੂੰ।
ਤੁਸੀਂ ਅੱਗੋਂ ਹਵਾਨਾ ਦੇਖੋ, ਪਿੱਛੋਂ ਹਵਾਨਾ ਦੇਖੋ, ਸ਼ੁਰੂਆਤ ਦੇਖੋ ਹਵਾਨੇ ਦੀ ਕਿੱਥੋਂ ਹੁੰਦੀ ਹੈ। ਇਹ ਇਹਦੀ ਹਵਾਨੇ ਦੀ ਲੰਬਾਈ ਹੈ, ਕਿੰਨਾ ਕੁ ਹਵਾਨਾ ਹੋ ਸਕਦਾ ਉਹਦੀ ਜੱਜਮੈਂਟ ਤੁਸੀਂ ਐਵੇਂ ਕਰ ਲਓ। ਬਾਕੀ ਜਿਹਨੇ ਰਕਮ ਇਨਵੈਸਟ ਕਰਨੀ ਛੱਡ ਦੇ ਬਾਈ, ਤਾਂ ਉਹ ਵੀਰ ਆ ਕੇ ਆਪਦੀ ਤਸੱਲੀ ਕਰ ਸਕਦਾ ਹੈ। ਮੱਝ ਤੇ ਨਾਲ ਇਸੇ ਮੱਝ ਦਾ ਬੱਚਾ ਪਿਛਲੇ ਸੂਏ ਦਾ, ਉਹ ਵੀ ਤੁਹਾਨੂੰ ਨਾਲ ਹੀ ਵੀਡੀਓ 'ਚ ਦਿਖਾ ਦਿਆਂਗੇ। ਹੁਣ ਹਵਾਨਾ ਇਸ ਸਾਈਡ ਤੋਂ ਵੀ ਦੇਖ ਲਓ ਵੀ ਅੱਗੋਂ ਕਿੰਨਾ ਕੁ ਤੇ ਪਿਛਾਂਹੋਂ ਕਿੰਨਾ। ਪੈਰ ਬਿਲਕੁਲ ਬਰਾਬਰ ਹੈ, ਪਰ ਪਿਛਾਂਹ ਨੂੰ ਵੀ ਅੱਧਾ ਫੁੱਟ ਕੱਢੀ ਫਿਰਦੀ ਹੈ ਕਰਮਾਂ ਵਾਲੀ, ਤੇ ਅੱਗੇ ਨੂੰ ਹਵਾਨਾ ਵੀ ਚੰਗਾ ਹੈ। ਮਿਲਕਵੇਨ ਦੋਨਾਂ ਸਾਈਡ ਤੋਂ ਮੈਂ ਦੱਸਿਆ ਸੀ, ਤੇ ਪਰਲੇ ਪਾਸੋਂ ਵੀ ਇਸੇ ਤਰ੍ਹਾਂ ਤੁਹਾਨੂੰ ਨਜ਼ਰ ਆਊਗੀ। ਦੁੱਧ ਇਹਦਾ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਆ, ਤੁਸੀਂ ਦੇਖਣਾ ਹੈ। ਮੇਰਾ ਕੰਮ ਆ ਤੁਹਾਨੂੰ ਵੀਡੀਓ 'ਚ ਇੱਕ ਚੰਗਾ ਪਸ਼ੂ ਦਿਖਾਉਣ ਦਾ, ਤੇ ਉਹ ਤੁਹਾਨੂੰ ਬਹੁਤ ਸੋਹਣੀ ਮੱਝ ਦਿਖਾ ਰਿਹਾ ਮੈਂ। ਖੜਨੀ ਮੱਝ ਦੀ ਬੜੀ ਚੰਗੀ ਹੈ, ਲੰਬਾਈ ਇੱਥੋਂ ਤੁਸੀਂ ਇਹਦੀ ਫੇਰ ਦੇਖੋ। ਗੁਰਵਿੰਦਰ ਭਾਈ, ਜਿਹੜਾ ਇਹ ਕੱਟਾ ਆਪਾਂ ਵੇਚਣਾ ਹੈ, ਇਹ ਇਹਦੀ ਉਮਰ ਇਸ ਟਾਈਮ ਕਿੰਨੇ ਮਹੀਨਿਆਂ ਦੀ ਹੋ ਗਈ ਹੈ?
ਹਾਂਜੀ ਬਾਈ। ਆ ਦੇਖੋ, ਬਾਈ ਤਰੀਕ ਤੀਜੇ ਮਹੀਨੇ ਦੀ ਵੀਰੇ ਆਪਾਂ ਵੀਡੀਓ ਬਣਾਈ ਸੀ, ਇੱਕੀ ਤਰੀਕ ਦੀ ਇਹ ਸੂਈ ਸੀਗੀ। ਉਸ ਹਿਸਾਬ ਨਾਲ ਤੇਰਾਂ ਸਾਢੇ ਤੇਰਾਂ ਮਹੀਨਿਆਂ ਦਾ ਹੋ ਚੱਲਿਆ।
ਜੀ, ਤੇਰਾਂ ਸਾਢੇ ਤੇਰਾਂ ਮਹੀਨੇ ਦੀ ਉਮਰ ਬਣਦੀ ਹੈ।
ਹਾਂਜੀ।
ਅੱਛਾ, ਇਹ ਪਿਛਲੇ ਸਾਲ ਜਦੋਂ ਮੱਝ ਦੀ ਵੀਡੀਓ ਬਣਾਈ ਉਦੋਂ ਮੱਝ ਸੂਪੀ ਸੀਗੀ, ਮਤਲਬ ਇਹ ਬੱਚਾ ਉਦੋਂ ਛੋਟਾ ਹੀ ਸੀ,
ਹਾਂ, ਇੱਕ ਦਿਨ ਦਾ ਹੀ ਸੀ ਬਾਈ, ਆਪਾਂ ਉਸੇ ਦਿਨ ਹੀ ਸੂਈ ਸੀ, ਉਸੇ ਦਿਨ ਹੀ ਆਪਾਂ ਵੀਡੀਓ ਬਣਾਈ।
ਉਸੇ ਦਿਨ ਵੀਡੀਓ ਬਣਾਈ ਸੀ। ਫਿਰ ਤਾਂ ਉਸ ਵੀਡੀਓ 'ਚ ਵੀ ਦੱਸਿਆ ਹੋਊਗਾ ਵੀ ਕਿਹੜੇ ਬੁੱਲ ਦਾ ਬੱਚਾ ਨਾ, ਕੋਹੇਨੂਰ ਦਾ ਦੱਸਦੇ ਹੋ ਤੁਸੀਂ ਨਾ।
ਹਾਂਜੀ ਹਾਂਜੀ ਵੀਰੇ, ਉਸੇ 'ਚ ਵੀ ਦੱਸਿਆ। ਕੋਹੇ ਨੂਰ ਦਾ, ਹਾਂਜੀ ਵੀਰੇ।
ਠੀਕ ਹੈ, ਹੁਣ ਇਹ ਵੇਚ ਦੇਣਾ,
ਹਾਂ ਬਈ, ਚੰਗੀ ਕੀਮਤ ਤੇ ਵੇਚਣਾ, ਨਹੀਂ ਨਹੀਂ ਵੇਚ।
ਨਹੀਂ ਤਾਂ ਘਰੇ ਰੱਖਾਂਗੇ।
ਹਾਂ, ਨਹੀਂ ਤਾਂ ਆਪਾਂ ਘਰੇ ਖੀਰੇ ਲੜ ਲਾਂਗੇ ਵੀਰੇ ਅੱਗੇ।
ਸਹੀ। ਸੋ ਹੋਈ ਸਾਈਡ ਤੇ ਮਾੜਾ ਦੋਸਤੋ, ਪਰਲੇ ਪਾਸੇ ਇੱਕ ਮੱਝ ਖੜੀ ਹੈ, ਸਾਢੇ ਤੇਰਾਂ ਮਹੀਨਿਆਂ ਦਾ ਕੱਟਾ ਹੈ। ਪਰਲੀ ਮੱਝ ਨਾਲ ਹਾਈਟ ਦੇਖ ਲਓ, ਤੇ ਉਸ ਮੱਝ ਦੀ ਵੀ ਹਾਈਟ ਫੁੱਲ ਆ, ਜਿਹਨੇ ਮੇਲਿਆਂ 'ਚ ਦੇਖੀ ਹੈ ਉਹ ਅਲੱਗ ਗੱਲ ਹੈ, ਜੇ ਕਿਸੇ ਵੀਰ ਆ ਕੇ ਦੇਖੂਗਾ ਤਾਂ ਮਤਲਬ ਹਾਈਟ ਬਹੁਤ ਹੈ ਇਸ ਝੋਟੇ ਦੀ। ਤੇ ਕੋਹੇਨੂਰ ਦਾ ਬੱਚਾ ਹੈ। ਜਦੋਂ ਪਿਛਲੇ ਸਾਲ ਵੀਡੀਓ ਬਣਾਈ ਸਿਰਫ ਇੱਕ ਦਿਨ ਦਾ ਬੱਚਾ ਸੀਗਾ, ਉਦੋਂ ਵੀ ਇਹਦੀ ਡਿਟੇਲ ਦੱਸੀ ਸੀ ਵੀ ਇਹ ਕੋਹੇਨੂਰ ਬੁੱਲ ਦਾ ਬੱਚਾ ਹੈ। ਤੋਰ ਦਈਏ ਬਾਈ ਇਹਨੂੰ ਵੀ ਮਾੜਾ।
ਹਾਂ ਬਈ।
ਸੋ ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ, ਸਾਢੇ ਤੇਰਾਂ ਮਹੀਨੇ ਉਮਰ ਹੈ, ਜੇ ਕੋਈ ਵੀਰ ਖਰੀਦਣਾ ਚਾਹੁੰਦਾ ਹੈ। ਮੱਝ ਕਰਮ ਵਾਲੀ ਬਿਲਕੁਲ ਬਰਾਬਰ ਹੈ, ਸੂਣ ਦੇ ਨੇੜ ਹੈ। ਹੋ ਸਕਦਾ ਹੈ ਕੋਈ ਚੰਗਾ ਵੀਰ ਇਹਨੂੰ ਮਾਲਕ ਵੀਰ ਮੱਝ ਨੂੰ ਮਿਲੇ ਜਿਹੜਾ ਸ਼ੌਂਕ ਰੱਖਦਾ ਹੋਵੇ ਲਾਈਵ ਚੁਆਈ ਦਾ, ਤੇ ਫਿਰ ਤੁਹਾਨੂੰ ਮੱਝ ਚੁਆ ਕੇ ਦਿਖਾ ਦਈਏ ਤੇ ਕੱਟੇ ਦੀ ਕਦਰ ਫੁੱਲ ਬਣ ਜਾਣੀ ਹੈ, ਕਿਉਂਕਿ ਕੋਹੇਨੂਰ ਦਾ ਨਾਮ ਸਾਰੇ ਹੀ ਜਾਣਦੇ ਹੋ, ਸਭ ਨੇ ਸੁਣਿਆ।
ਇਹ ਨਾ ਥੋੜਾ ਭੱਜੂਗਾ।
ਤਾਂ ਉਸ ਹਿਸਾਬ ਇਹ ਥੋੜਾ ਭੱਜੂਗਾ, ਇਹਨੂੰ ਆਪਾਂ ਇੱਥੇ ਇੱਥੇ ਤੁਰ।
ਬਾ ਕੋਈ ਨਹੀਂ, ਇੱਥੋਂ ਹੀ ਘੁਮਾ ਲਾ ਬਾਈ। ਸਾਫ ਸੁਥਰਾ ਕੱਟਾ ਦੋਸਤੋ, ਤੇ ਪੂਛ 'ਚ ਦੋ ਚਾਰ ਵਾਲ ਚਿੱਟੇ ਹੋ ਸਕਦੇ ਆ, ਬਾਕੀ ਸਾਰੀ ਪੂਛ ਬਲੈਕ ਹੀ ਹੈ। ਚੰਗੀ ਮੱਝ ਦਾ ਬੱਚਾ ਹੈ, ਚੰਗੇ ਬੁੱਲ ਦਾ ਬੱਚਾ ਹੈ। ਜਿਹਨੂੰ ਚੰਗਾ ਲੱਗੇ ਤਾਂ ਕੰਟੈਕਟ ਕਰ ਲਿਓ। ਛੋਟੀ ਉਮਰ ਹੈ ਤਾਂ ਭੱਜੂ ਨੱਸੂਗਾ ਜ਼ਰੂਰ ਇਹ, ਪਰ ਤੁਹਾਨੂੰ ਦਿਖਾ ਦਿੱਤਾ, ਸਿੰਗ ਕੁੰਡੇ ਕਰ ਜਾਣੇ ਆ। ਲੈ ਚੱਲ ਬਈ, ਬੰਦ ਦੇ। ਸੋ ਇਹ ਕੱਟਾ ਦੋਸਤੋ ਫੋਰ ਸੇਲ ਹੈ, ਪੂਰੀ ਹਾਈਟ ਹੈ, ਸਾਢੇ ਤੇਰਾਂ ਮਹੀਨੇ ਉਮਰ, ਮਾਂ ਇਹਦੀ ਤੁਹਾਨੂੰ ਦਿਖਾਤੀ ਹੈ। ਸੋ ਅੱਜ ਦੀ ਵੀਡੀਓ ਦੇ ਇਹ ਦੋ ਨਗ ਸੀਗੇ ਦੋਸਤੋ, ਦੋਨੇ ਹੀ ਤੁਹਾਨੂੰ ਦਿਖਾ ਚੁੱਕੇ ਹਾਂ। ਬਾਕੀ ਤਸੱਲੀ ਤੁਸੀਂ ਆ ਕੇ ਕਰ ਲਿਓ। ਬਾਈ ਢੇਲਵਾਂ ਪਿੰਡ ਤੋਂ ਹੈ ਤੇ ਪਸ਼ੂ ਤੁਸੀਂ ਆ ਕੇ ਇਹਨਾਂ ਦੇ ਦੇਖ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਮਿਹਰਬਾਨੀ।